ਮਾਰੂ ਮਹੱਲਾ ਪੰਜਵਾਂ। ਸਿਮਰੋ ਏਕ ਨਿਰੰਜਨ ਸੋ, ਜਾਂ ਤੇ ਬਿਰਥਾ ਜਾਤ ਨਾ ਕੋ। ਮਾਤ ਗਰਭ ਮਹਿ ਜਿਨ ਪ੍ਰਿਤਪਾਰਿਆ, ਜੀਉ ਪਿੰਡ ਦੇ ਸਾਜ ਸਵਾਰਿਆ। ਸੋਈ ਬਿਧਾਤਾ ਖਿਨ ਖਿਨ ਜਪੀਐ, ਜਿਸ ਸਿਮਰਤ ਅਵਗੁਣ ਸਭ ਢਕੀਐ। ਚਰਨ ਕਮਲ ਉਰ ਅੰਤਰ ਧਾਰੋ, ਵਿਖਿਆ ਬਨ ਤੇ ਜੀਉ ਉਧਾਰੋ। ਕਰਨ ਪਲਾਹਾ ਮਿਟਹਿ ਬਿਲਲਾਟਾ, ਜਪ ਗੋਵਿੰਦ ਭਰਮ ਭਉ ਫਾਟਾ। ਸਾਧ ਸੰਗ ਵਿਰਲਾ ਕੋ ਪਾਏ, ਨਾਨਕ ਤਾਂ ਕੈ ਬਲ ਬਲ ਜਾਏ। RAM ਨਾਮ ਮਨ ਤਨ ਆਧਾਰਾ, ਜੋ ਸਿਮਰੈ ਤਿਸ ਕਾ ਨਿਸਤਾਰਾ। ਰਹਾਉ। ਮਿਥਿਆ ਵਸਤ ਸਤ ਕਰ ਮਾਨੀ, ਹਿਤ ਲਾਇਓ ਸਠ ਮੂੜ ਅਗਿਆਨੀ। ਕਾਮ ਕ੍ਰੋਧ ਲੋਭ ਮਦ ਮਾਤਾ, ਕੌਡੀ ਬਦਲੈ ਜਨਮ ਗਵਾਤਾ। ਆਪਣਾ ਛੋੜ ਪਰਾਇਐ ਰਾਤਾ, ਮਾਇਆ ਮਦ ਮਨ ਤਨ ਸੰਗ ਜਾਤਾ। ਤ੍ਰਿਸ਼ਨ ਨਾ ਬੂਝੈ ਕਰਤ ਕਲੋਲਾ, ਊਣੀ ਆਸ ਮਿਥਿਆ ਸਭ ਬੋਲਾ। ਆਵਤ ਅਕੇਲਾ ਜਾਤ ਅਕੇਲਾ, ਹਮ ਤੁਮ ਸੰਗ ਝੂਠੇ ਸਭ ਬੋਲਾ। ਪਾਏ ਠਗੌਰੀ ਆਪ ਭੁਲਾਇਓ, ਨਾਨਕ ਕਿਰਤ ਨਾ ਜਾਏ ਮਿਟਾਇਓ। ਪਸ ਪੰਖੀ ਭੂਤ ਅਰ ਪ੍ਰੇਤਾ, ਬਹੁ ਬਿਧ ਜੋਨੀ ਫਿਰਤ ਅਨੇਤਾ। ਜਹ ਜਾਨੋ ਤਹ ਰਹਿਨ ਨਾ ਪਾਵੈ, ਥਾਨ ਬਿਹੂਨ ਉਠ ਉਠ ਫਿਰ ਧਾਵੈ। ਮਨ ਤਨ ਬਾਸਨਾ ਬਹੁਤ ਬਿਸਥਾਰਾ, ਅਹੰਮੇ ਮੂਠੋ ਬੇਚਾਰਾ। ਅਨਕ ਦੋਖ ਅਰ ਬਹੁਤ ਸਜਾਈ, ਤਾਂ ਕੀ ਕੀਮਤ ਕਹਿਣ ਨਾ ਜਾਈ। ਪ੍ਰਭ ਬਿਸਰਤ ਨਰਕ ਮਹਿ ਪਾਇਆ, ਤਹ ਮਾਤ ਨਾ ਬੰਧ ਨਾ ਮੀਤ ਨਾ ਜਾਇਆ। ਜਿਸ ਕਉ ਹੋਤ ਕਿਰਪਾਲ ਸੁਆਮੀ, ਸੋ ਜਨ ਨਾਨਕ ਪਾਰ ਗਰਾਮੀ। ਭ੍ਰਮਤ ਭ੍ਰਮਤ ਪ੍ਰਭ ਸਰਣੀ ਆਇਆ, ਦੀਨਾ ਨਾਥ ਜਗਤ ਪਿਤ ਮਾਇਆ। ਪ੍ਰਭ ਦਇਆਲ ਦੁਖ ਦਰਦ ਬਿਦਾਰਨ, ਜਿਸ ਭਾਵੈ ਤਿਸ ਹੀ ਨਿਸਤਾਰਨ। ਅੰਧ ਕੂਪ ਤੇ ਕਾਢਨ ਹਾਰਾ, ਪ੍ਰੇਮ ਭਗਤ ਹੋਵਤ ਨਿਸਤਾਰਾ। ਸਾਧ ਰੂਪ ਆਪਣਾ ਤਨ ਧਾਰਿਆ, ਮਹਾ ਅਗਨ ਤੇ ਆਪ ਉਬਾਰਿਆ। ਜਪ ਤਪ ਸੰਜਮ ਇਸ ਤੇ ਕਿਛ ਨਾਹੀ, ਆਦਿ ਅੰਤ ਪ੍ਰਭ ਅਗਮ ਅਗਾਹੀ। ਨਾਮ ਦੇਹ ਮੰਗੈ ਦਾਸ ਤੇਰਾ, ਹਰ ਜੀਵਨ ਪਦ ਨਾਨਕ ਪ੍ਰਭ ਮੇਰਾ। ਮਾਰੂ ਮਹੱਲਾ ਪੰਜਵਾਂ। ਕਤ ਕਉ ਡਹਕਾਵੋ ਲੋਗਾ, ਮੋਹਨ ਦੀਨ ਕਿਰਪਾਈ। ਐਸੀ ਜਾਨ ਪਾਈ, ਸਰਨ ਸੂਰੋ ਗੁਰਦਾਤਾ, ਰਾਖੈ ਆਪ ਵਡਾਈ। ਰਹਾਉ। ਭਗਤਾਂ ਕਾ ਆਗਿਆਕਾਰੀ, ਸਦਾ ਸਦਾ ਸੁਖਦਾਈ। ਆਪਣੇ ਕੋ ਕਿਰਪਾ ਕਰਿਓ, ਇਕ ਨਾਮ ਧਿਆਈ। ਨਾਨਕ ਦੀਨ ਨਾਮ ਮੰਗੈ, ਦੁਤੀਆ ਭਰਮ ਚੁਕਾਈ। ਮਾਰੂ ਮਹੱਲਾ ਪੰਜਵਾਂ। ਮੇਰਾ ਠਾਕੁਰ ਅਤ ਭਾਰਾ, ਮੋਹਿ ਸੇਵਕ ਬੇਚਾਰਾ। ਮੋਹਨ ਲਾਲ ਮੇਰਾ ਪ੍ਰੀਤਮ ਮਨ ਪ੍ਰਾਨਾ, ਮੋ ਕੋ ਦੇਹੋ ਦਾਨਾ। ਰਹਾਉ। ਸਗਲੇ ਮੈਂ ਦੇਖੇ ਜੋਈ, ਬੀਜੋ ਅਵਰ ਨਾ ਕੋਈ। ਜੀਅਨ ਪ੍ਰਤਪਾਲ ਸਮਾਹੈ, ਹੈ ਹੋਸੀ ਆਹੀ। ਦਇਆ ਮੋਹਿ ਕੀਜੈ ਦੇਵਾ, ਨਾਨਕ ਲਾਗੋ ਸੇਵਾ। ਮਾਰੂ ਮਹੱਲਾ ਪੰਜਵਾਂ। ਪਤਤ ਉਧਾਰਨ ਤਾਰਨ, ਬਲ ਬਲ ਬਲੇ ਬਲ ਜਾਈਐ। ਐਸਾ ਕੋਈ ਭੇਟੈ ਸੰਤ, ਜਿਤ ਹਰ ਹਰੇ ਹਰ ਧਿਆਈਐ। ਮੋ ਕੋ ਕੋਇ ਨਾ ਜਾਣਤ, ਕਹੀਅਤ ਦਾਸ ਤੁਮਾਰਾ। ਏਹਾ ਓਟ ਆਧਾਰਾ। ਰਹਾਉ। ਸਰਬ ਧਾਰਨ ਪ੍ਰਿਤਪਾਰਨ, ਇਕ ਬਿਨੋ ਦੀਨਾ। ਤੁਮਰੀ ਬਿਦ ਤੁਮ ਹੀ ਜਾਣੋ, ਤੁਮ ਜਲ ਹਮ ਮੀਨਾ। ਪੂਰਨ ਬਿਸਥੀਰਨ ਸੁਆਮੀ, ਆਹੇ ਆਇਓ ਪਾਛੈ। ਸਗਲੋ ਭੂ ਖੰਡਲ ਮੰਡਲ, ਪ੍ਰਭ ਤੁਮ ਹੀ ਆਛੈ। ਅਟਲ ਅਖਇਓ ਦੇਵਾ, ਮੋਹਨ ਅਲਖ ਅਪਾਰਾ। ਦਾਨ ਪਾਵਉ ਸੰਤਾਂ ਸੰਗ, ਨਾਨਕ ਰੇਨ ਦਸਾਰਾ। ਮਾਰੂ ਮਹੱਲਾ ਪੰਜਵਾਂ। ਤ੍ਰਿਪਤ ਅਗਾਏ ਸੰਤਾ, ਗੁਰ ਜਾਣੇ ਜਿਨ ਮੰਤਾ। ਤਾਂ ਕੀ ਕਿਛ ਕਹਿਨ ਨਾ ਜਾਈ, ਜਾ ਕੋ ਨਾਮ ਵਡਾਈ। ਲਾਲ ਅਮੋਲਾ ਲਾਲੋ, ਅਗਹਿ ਅਤੋਲਾ ਨਾਮੋ। ਰਹਾਉ। ਅਵਗਤ ਸਿਉ ਮਾਨਿਆ ਮਾਨੋ, ਗੁਰਮੁਖ ਤਤ ਗਿਆਨੋ। ਪੇਖਤ ਸਗਲ ਧਿਆਨੋ, ਤਜਿਓ ਮਨ ਤੇ ਅਭਿਮਾਨੋ। ਨਿਹਚਲ ਤਿਨ ਕਾ ਠਾਣਾ, ਗੁਰ ਤੇ ਮਹਿਲ ਪਛਾਣਾ। ਅਨ ਦਿਨ ਗੁਰ ਮਿਲ ਜਾਗੇ, ਹਰ ਕੀ ਸੇਵਾ ਲਾਗੇ। ਪੂਰਨ ਤ੍ਰਿਪਤ ਅਘਾਏ, ਸਹਿਜ ਸਮਾਦ ਸੁਭਾਏ। ਹਰ ਭੰਡਾਰ ਹਾਥ ਆਇਆ, ਨਾਨਕ ਗੁਰ ਤੇ ਪਾਇਆ। ਮਾਰੂ ਮਹੱਲਾ ਪੰਜਵਾਂ। ਘਰ ਛੇਵਾਂ ਦੁਪਦੇ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਛੋਡ ਸਗਲ ਸਿਆਣਪਾਂ, ਮਿਲ ਸਾਧ ਤਿਆਗ ਗੁਮਾਨ। ਅਵਰ ਸਭ ਕਿਛ ਮਿਥਿਆ, ਰਸਨਾ RAM RAM ਵਖਾਨ। ਮੇਰੇ ਮਨ ਕਰਨ ਸੁਣ ਹਰ ਨਾਮ, ਮਿਟਹਿ ਅਘ ਤੇਰੇ ਜਨਮ ਜਨਮ ਕੇ, ਕਵਨ ਬਪੁਰੋ ਜਾਮ। ਰਹਾਉ। ਦੂਖ ਦੀਨ ਨਾ ਭਉ ਵਿਆਪੈ, ਮਿਲੈ ਸੁਖ ਬਿਸਰਾਮ। ਗੁਰ ਪ੍ਰਸਾਦ ਨਾਨਕ ਬਖਾਨੈ, ਹਰ ਭਜਨ ਤਤ ਗਿਆਨ। ਮਾਰੂ ਮਹੱਲਾ ਪੰਜਵਾਂ। ਜਿਨੀ ਨਾਮ ਵਸਾਰਿਆ, ਸੇ ਹੋਤ ਦੇਖੇ ਖੇਹ। ਪੁੱਤਰ ਮਿੱਤਰ ਬਿਲਾਸ ਬਨਤਾ, ਟੂਟ ਤੇ ਇਹ ਨੇਹ। ਮੇਰੇ ਮਨ ਨਾਮ ਨਿਤ ਨਿਤ ਲੇਹ, ਜਲਤ ਨਾਹੀ ਅਗਨ ਸਾਗਰ, ਸੂਖ ਮਨ ਤਨ ਦੇਹ। ਰਹਾਉ। ਬਿਰਖ ਛਾਇਆ ਜੈਸੇ ਬਿਨਸਤ, ਪਵਨ ਝੂਲਤ ਮੇਹ। ਹਰ ਭਗਤ ਦ੍ਰਿੜ ਮਿਲ ਸਾਧ ਨਾਨਕ, ਤੇਰੈ ਕਾਮ ਆਵਤ ਏਹ। ਮਾਰੂ ਮਹੱਲਾ ਪੰਜਵਾਂ। ਪੁਰਖ ਪੂਰਨ ਸੁਖਹਿ ਦਾਤਾ, ਸੰਗ ਬਸਤੋ ਨੀਤ। ਮਰੈ ਨਾ ਆਵੈ ਨਾ ਜਾਏ ਬਿਨਸੈ, ਵਿਆਪਤ ਉਸਨ ਨਾ ਸੀਤ। ਮੇਰੇ ਮਨ ਨਾਮ ਸਿਉ ਕਰ ਪ੍ਰੀਤ, ਚੇਤ ਮਨ ਮਹਿ ਹਰ ਹਰ ਨਿਧਾਨਾ, ਇਹ ਨਿਰਮਲ ਰੀਤ। ਰਹਾਉ। ਕਿਰਪਾਲ ਦਿਆਲ ਗੋਪਾਲ ਗੋਬਿੰਦ, ਜੋ ਜਪੈ ਤਿਸ ਸੀਦ। ਨਵਲ ਨਵਤਨ ਚਤਰ ਸੁੰਦਰ, ਮਨ ਨਾਨਕ ਤਿਸ ਸੰਗ ਬੀਦ। ਮਾਰੂ ਮਹੱਲਾ ਪੰਜਵਾਂ। ਚਲਤ ਬੈਸਤ ਸੋਵਤ ਜਾਗਤ, ਗੁਰ ਮੰਤਰ ਹਿਰਦੈ ਚਿਤਾਰ। ਚਰਨ ਸਰਨ ਭਜ ਸੰਗ ਸਾਧੂ, ਭਵ ਸਾਗਰ ਉਤਰਹਿ ਪਾਰ। ਮੇਰੇ ਮਨ ਨਾਮ ਹਿਰਦੈ ਧਾਰ, ਕਰ ਪ੍ਰੀਤ ਮਨ ਤਨ ਲਾਏ ਹਰ ਸਿਉ, ਅਵਰ ਸਗਲ ਵਿਸਾਰ। ਰਹਾਉ। ਜੀਉ ਮਨ ਤਨ ਪ੍ਰਾਨ ਪ੍ਰਭ ਕੇ, ਤੂੰ ਆਪਣੇ ਆਪ ਨਿਵਾਰ। ਗੋਬਿੰਦ ਭਜ ਸਭ ਸੁਆਰਥ ਪੂਰੇ, ਨਾਨਕ ਕਬਹੁ ਨਾ ਹਾਰ। ਮਾਰੂ ਮਹੱਲਾ ਪੰਜਵਾਂ। ਤਜ ਆਪ ਬਿਨਸੀ ਤਾਪ, ਰੇਣ ਸਾਧੂ ਥੀਓ। ਤਿਸਹਿ ਪ੍ਰਾਪਤ ਨਾਮ ਤੇਰਾ, ਕਰ ਕਿਰਪਾ ਜਿਸ ਦੀਓ। ਮੇਰੇ ਮਨ ਨਾਮ ਅੰਮ੍ਰਿਤ ਪੀਓ, ਆਨ ਸਾਧ ਵਿਸਾਰ ਹੋਸ਼ੇ, ਅਮਰ ਜੁਗ ਜੁਗ ਜੀਓ। ਰਹਾਉ। ਨਾਮ ਇਕ ਰਸ ਰੰਗ ਨਾਮਾ, ਨਾਮ ਲਾਗੀ ਲਿਓ। ਮੀਤ ਸਾਜਨ ਸਖਾ ਬੰਧਪ, ਹਰ ਏਕ ਨਾਨਕ ਕੀਓ। ਮਾਰੂ ਮਹੱਲਾ ਪੰਜਵਾਂ।